ਕੱਲ ਮਿਤੀ 19 2024 ਨੂੰ ਪੈਨਪਡਨਵਾ ਦੇ ਗਰਵਿੰਦਰ ਸਿੰਘ ਗਿੰਦਾ ਜੋ ਕਿ ਉਮਰ 24 ਸਾਲ ਦਾ ਮਰਕਾ ਸੀਗਾ ਇਹਨੇ ਅਣਹੋਣੀ ਮੌਤ ਸੂਸਾਈਡ ਕਰ ਲਈ ਸੀ ਜਿਹਦੇ ਤਹਿਤ थाना ਸ਼ਾਹਕੋਟ ਚ 108 ਪੀਐਨਐਸ ਤਹਿਤ ਮਕਦਮਾ ਦਰਜ ਕੀਤਾ ਮੇਦੇ ਫਾਦਰ ਕੇਵਲ ਸਿੰਘ ਨੇ ਬਿਆਨ ਦਿੱਤਾ ਕਿ ਉਸਦੇ ਪਰਿਵਾਰ ਨੂੰ ਇਹਨੋ ਜਿਹੜਾ ਗਰਵਿੰਦਰ ਗਿੰਦਾ ਨੂੰ ਰਮਨ কুমার ਪੁੱਤਰ ਸੀਰ ਕੁਮਾਰ ਉਹਦੀ ਪਤਨੀ ਕੁਲਦੀਪ ਕੌਰ ਅਲਿਸ ਜੋਤੀ ਤੇ ਉਹਦੀ ਸੱਸ ਪ੍ਰਕਾਸ਼ ਕੌਰ ਜਿਹੜੇ ਆ ਦੀ ਵਜ੍ਹਾ ਕਰਕੇ ਉਹਦੀ ਮੌਤ ਹੋਈ ਆ ਜੋ ਇਹਦੇ ਪਿਛੋਕੜ 'ਚ ਇਹ ਆ ਵੀ ਜਿਹੜਾ ਸਾਡਾ ਰਮਨ ਕੁਮਾਰ ਆ ਇਹ ਸਾਡੇ ਪੰਜਾਬ ਪੁਲਿਸ ਦਾ ਕਾਂਸਟੇਬਲ ਆ ਇਹਦਾ ਜਿਹੜੀ ਆਪਣੀ ਪਤਨੀ ਜਿਹੜੀ ਜੋਤੀ ਆ ਉਹਦੇ ਨਾਲ ਘਰੇਲੂ ਵਾਅਦ ਸੀਗਾ 2-3 ਮਹੀਨਿਆਂ ਤੋਂ ਇਹ ਆਪਸ ਵਿੱਚ ਟਕਰਾਅ 'ਚ ਸੀਗੇ ਤੇ ਗੁਰਵਿੰਦਰ ਸਿੰਘ ਗਿੰਦਾ ਜਿਹੜਾ ਉਹ ਰਮਨ ਕੁਮਾਰ ਦਾ ਦੋਸਤ ਸੀਗਾ ਉਹ ਅਕਸਰ ਇਹਨਾਂ ਦੇ ਘਰੇਲੂ ਫੈਸਲੇ 'ਚ ਮਦਦ ਕਰਦਾ ਸੀਗਾ 15 ਤਰੀਕ ਨੂੰ ਜੋਤੀ ਜਿਹੜੀ ਇਹਦੀ ਰਮਨ ਕੁਮਾਰ ਕੌਨਸਟੇਬਲ ਦੀ ਵਾਈਫ ਆਏ ਨੇ ਇੱਕ 112 ਤੇ ਕੰਪਲੇਨੈਂਟ ਕੀਤੀ ਸੀ ਜਿਹਦੇ ਇਨਵੈਸਟੀਗੇਸ਼ਨ ਸੰਬੰਧੀ ਇਹ ਪਾਰਟੀਆਂ ਤਾਲਮ ਕੀਤੀਆਂ ਬਾਅਦ 'ਚ ਰਮਨ ਕੁਮਾਰ ਹੀ ਦੋਨੋਂ ਇਹ ਪਾਰਟੀਆਂ ਨੂੰ ਸ਼ਟਰ ਕਰਨ ਲਈ ਵਾਪਸ ਲੈ ਗਏ ਫਿਰ ਜਿਹੜਾ ਪਰਸੋ 18 ਤਰੀਕ ਨੂੰ ਉਹਨੇ ਰਾਤ ਨੂੰ ਡੇਟ ਨਾਈਟ ਇਹ ਸੁਸਾਈਡ ਕਰ ਲਈ ਸੀਗੀ ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨ ਜਣੇ ਅਸੀਂ ਰਮਨ ਕੁਮਾਰ ਚੋਂ ਮਹਿਕੋਂ ਪੰਜਾਬ ਪੁਲਿਸ ਦਾ ਕੌਨਸਟੇਬਲ ਹੈ ਇਹਨੂੰ ਇਹਦੀ ਪਤਲੀ ਜਿਹੜੀ ਆ ਕੁਦੀ ਪਵਾ ਜੋਤੀ ਤੇ ਇਹਦੀ ਸੱਸ ਜਿਹੜੀ ਹੈ ਪ੍ਰਕਾਸ਼ ਕੌਰ ਨੂੰ ਅਸੀਂ ਗ੍ਰਫਤਾਰ ਕਰ ਲਿਆ ਇਹਦੀ ਬਾਕੀ ਤਫਤੀਸ਼ ਜਾਰੀ ਹੈ ਕਿਹਦਾ ਹੋਰ ਦੋਸ਼ ਹੈਗਾ ਕਿਵੇਂ ਇਹਨਾਂ ਨੇ ਹਾਲਾਤ ਪੈਦਾ ਕੀਤੇ ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਨਾਂ ਨੂੰ ਅਜਮਾਨਜੋਗ ਅਦਾਲਤ ਤੇ ਪੇਸ਼ ਕਰਕੇ ਰਵਾਨਾ ਹਾਸ ਕਰਕੇ ਅਗਲੀ ਤਫਤੀਸ਼ ਜਿਹੜੀ ਮਕੰਮਲ ਕੀਤੀ ਜਾਊਗੀ ਤੇ ਕੇਵਲ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਮੁਕੰਮਲ ਤੌਰ ਤੇ ਖੜੇ ਹਾਂ ਸਾਰਾ ਇਨਵੈਸਟੀਗੇਸ਼ਨ ਕਰਕੇ ਉਹਨੂੰ ਮੁਕੰਮਲ ਇਨਸਾਫ ਦੇਣ ਲਈ ਪਾਬੰਦ ਹੈ ਕਿ ਆਂਕ। ਥੈਂਕ ਯੂ।